ਹਾਏ ਸ਼ੀਸ਼ਿਆਂ ਨੂੰ ਛੱਡ ਦਿੱਤਾ ਪੁੱਛਣਾ ਜੱਟਾ ਵੇ, ਤੂੰ ਹੀ ਦੱਸ ਕਿੰਨੀ ਸੋਹਣੀ ਲੱਗਾ ਮੈਂ ਸ਼ੀਸ਼ਿਆਂ ਨੂੰ।
ਚੱਲਦੇ ਵਿਆਹ ਦੇ ਵਿੱਚ ਜੋੜੀ ਨੇ ਨੱਚ ਨੱਚ ਕੱਢੀ ਮਨ ਦੀ ਭੜਾਸ ਤੇ ਆਪਣੇ ਪੁੱਤ ਨੂੰ ਕੁੜੀ ਵੱਲੋਂ ਗੋਦੀ ਚੁੱਕ ਕੇ ਦਿੱਤੇ ਗਏ ਗੇੜੇ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਪਿਓ ਪੁੱਤ ਦੇ ਵੀ ਸੇਮ ਸੇਮ ਸੂਟ ਤੇ ਸੂਟ ਨਾਲ ਦੀ ਕੁੜੀ ਦੇ ਬੰਨੀ ਹੋਈ ਸੀ ਪੱਗ। ਜਿੱਥੇ ਕਿ ਦੋਸਤੋ, ਵਿਆਹ ਦੇ ਵਿੱਚ ਕੁੜੀ ਵੱਲੋਂ ਵੀ ਬੇਹੱਦ ਆਪਣੇ ਪਤੀ ਦੇ ਨਾਲ ਨੱਚਿਆ ਗਿਆ, ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ। ਇਸੇ ਚਾਅ ਨੂੰ ਲੈ ਕੇ ਹਰ ਇੱਕ ਪੰਜਾਬੀ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕੁੜੀ ਮੁੰਡੇ ਨੂੰ ਕਿੰਨਾ ਚਾਅ ਸੀ ਇਸ ਵਿਆਹ ਦਾ, ਜਿਸ ਚਾਅ ਦੇ ਵਿੱਚ ਬਹੁਤ ਸੋਹਣੇ ਕੱਪੜੇ ਤੇ ਬਹੁਤ ਸੋਹਣੇ ਢੰਗ ਦੇ ਨਾਲ ਤਿਆਰ ਹੋਈ ਹੋਈ ਕੁੜੀ, ਜਿਸ ਨੇ ਆਪਣੇ ਮੁੰਡੇ ਦੇ ਨਾਲ ਪਾਇਆ ਬੇਹੱਦ ਸੋਹਣਾ ਭੰਗੜਾ ਤੇ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਗਈ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ।